ਬੀਤੇ ਦਿਨੀ ਲੋਕ ਆਵਾਜ਼ ਟੀਵੀ ਚੈਨਲ ਦੇ ਸੰਪਾਦਕ ਪੱਤਰਕਾਰ ਮਨਿੰਦਰਜੀਤ ਸਿੰਘ ਸਿੱਧੂ ਦੇ ਉੱਤੇ ਜੋ ਪਰਚਾ ਹੋਇਆ ਸੀ, ਉਹ ਆਖਰ ਪੁਲਿਸ ਨੇ ਰੱਦ ਕਰ ਦਿੱਤਾ ਹੈ। ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਸ਼ੇਅਰ ਕਰੋ। ਦੱਸ ਦਿੰਦੇ ਆ, ਬੀਤੇ ਦਿਨ ਹੀ ਬਲਕਾਰ ਸਿੱਧੂ ਐਮਐਲਏ ਦੀ ਇੱਕ ਰਿਕਾਰਡਿੰਗ ਜੋ ਕਿ ਲੋਕ ਆਵਾਜ਼ ਚੈਨਲ ਦੇ ਉੱਤੇ ਚਲਾਈ ਗਈ, ਜਿਸ ਤੋਂ ਬਾਅਦ ਜਾ ਕੇ ਦੱਸਿਆ ਕਿ ਐਮਐਲਏ ਬਲਕਾਰ ਸਿੱਧੂ ਦੇ ਪੀਏ ਨੇ ਲੋਕ ਆਵਾਜ਼ ਚੈਨਲ ਦੇ ਮਾਲਕ ਮਨਿੰਦਰਜੀਤ ਸਿੰਘ ਸਿੱਧੂ ਦੇ ਉੱਤੇ ਪਰਚਾ ਦਰਜ ਕਰਵਾ ਦਿੱਤਾ ਸੀ। ਸੁਣ ਕੇ ਜਗ੍ਹਾ ਜਗ੍ਹਾ ਉਸ ਪਰਚੇ ਦੇ ਰੋਸ ਦੇ ਵਿੱਚ ਪ੍ਰਦਰਸ਼ਨ ਹੋ ਰਹੇ ਸੀ, ਕਿਉਂਕਿ ਜੋ ਐਮਐਲਏ ਬਲਕਾਰ ਸਿੱਧੂ ਦੀ ਰਿਕਾਰਡਿੰਗ ਸੀ, ਉਸ ਦੇ ਵਿੱਚ ਕਾਫੀ ਇਸ ਤਰੀਕੇ ਦੀ ਸ਼ਬਦਾਵਲੀ ਵਰਤੀ ਗਈ, ਜਿਸ ਨੂੰ ਲੈ ਕੇ ਕਈ ਜਥੇਬੰਦੀਆਂ, ਕਈ ਧਰਮਾਂ ਬਰਾਦਰੀਆਂ ਨੂੰ ਲੈ ਕੇ ਠੇਸ ਪਹੁੰਚੀ ਸੀ, ਜਿਸ ਨੂੰ ਲੈ ਕੇ ਕਈ ਲੋਕਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਸੀ ਕਿ ਮਨਿੰਦਰਜੀਤ ਸਿੰਘ ਸਿੱਧੂ ਦੀ ਜਗ੍ਹਾ ਬਲਕਾਰ ਸਿੱਧੂ ਦੇ ਉੱਤੇ ਅਸੀਂ ਪਰਚਾ ਕਰਾਉਣਾ ਹੈ। ਤਾਂ ਅੱਜ ਬਲਕਾਰ ਸਿੱਧੂ ਦੇ ਪੀਏ ਵੱਲੋਂ ਉਹ ਜਿਹੜੇ ਰਿਪੋਰਟ ਸੀ, ਉਹ ਵਾਪਸ ਲੈ ਲਈ ਹੈ ਤੇ ਮਨਿੰਦਰਜੀਤ ਸਿੰਘ ਦਾ ਹੋਇਆ ਪਰਚਾ ਰੱਦ ਕਰ ਦਿੱਤਾ ਹੈ, ਕਿਉਂਕਿ ਕੱਲ ਤਿੰਨ ਤਰੀਕ ਨੂੰ ਬਠਿੰਡੇ ਦੇ ਵਿੱਚ ਇੱਕ ਵੱਡਾ ਇਕੱਠ ਐਸਐਸਪੀ ਦਫ਼ਤਰ ਦੇ ਬਾਹਰ ਹੋਣਾ ਸੀ, ਜਿਸ ਨੂੰ ਲੈ ਕੇ ਆਖਰ ਪੁਲਿਸ ਪ੍ਰਸ਼ਾਸਨ, ਸਰਕਾਰ ਝੁਕੀ ਹੈ, ਕਿਉਂਕਿ ਲੋਕਾਂ ਦੀ ਆਵਾਜ਼ ਬਣ ਚੁੱਕਿਆ ਸੀ ਮਨਿੰਦਰਜੀਤ ਸਿੰਘ ਸਿੱਧੂ। ਤਾਂ ਕਈ ਲੋਕ ਉਸ ਦੇ ਹੱਕ ਦੇ ਵਿੱਚ ਆਏ, ਜਥੇਬੰਦੀਆਂ ਹੱਕ ਦੇ ਵਿੱਚ ਆਈਆਂ ਤੇ ਨਾਲ ਦੀ ਨਾਲ ਇਹ ਵੀ ਦੱਸ ਦਿੰਦੇ ਆ, ਕਾਫੀ ਪੱਤਰਕਾਰ ਭਾਈਚਾਰਾ ਹੱਕ ਦੇ ਵਿੱਚ ਆਇਆ, ਸਿਆਸੀ ਪਾਰਟੀਆਂ ਵੀ ਹੱਕ ਦੇ ਵਿੱਚ ਆਈਆਂ ਸੀ। ਤਾਂ ਜਦੋਂ ਕਿਸੇ ਮੁ- ਮੁੱਦੇ ਨੂੰ ਲੈ ਕੇ ਲੋਕ ਲਹਿਰ ਬਣ ਜਾਵੇ, ਤਾਂ ਆਖਰ ਪ੍ਰਸ਼ਾਸਨ ਨੂੰ ਝੁਕਣਾ ਹੀ ਪੈਂਦਾ ਹੈ। ਪਰ ਇੱਥੇ ਸਵਾਲ ਖੜੇ ਹੁੰਦੇ ਨੇ ਕਿ ਜੋ ਬਲਕਾਰ ਸਿੱਧੂ ਐਮਐਲਏ ਦੀ ਰਿਕਾਰਡਿੰਗ ਹੈ, ਕਿ ਉਹ ਚੈੱਕ ਹੋਏਗੀ? ਹੁਣ ਲੈਬ ਦੇ ਵਿੱਚ ਉਹ ਰਿਕਾਰਡਿੰਗ ਮੈਚ ਕੀਤੀ ਜਾਵੇਗੀ ਜਿਸ ਦੇ ਵਿੱਚ ਉਹ ਸ਼ਬਦਾਵਲੀ ਵਰਤੀ ਗਈ ਹੈ? ਤਾਂ ਇਸ ਨੂੰ ਲੈ ਕੇ ਹੁਣ ਅਗਲੀ ਕਾਰਵਾਈ ਕੀ ਹੁੰਦੀ ਹੈ, ਇਹ ਵੀ ਜਾਂਚ ਦਾ ਵਿਸ਼ਾ ਹੈ। ਪਰ ਦੂਜੇ ਪਾਸੇ ਪੁਲਿਸ ਵੱਲੋਂ ਵੀ ਬਿਆਨ ਆ ਗਿਆ ਕਿ ਮਨਿੰਦਰ ਸਿੰਘ ਸਿੱਧੂ ਦੇ ਉੱਤੇ ਜੋ ਪਰਚਾ ਸੀ, ਉਹ ਅਸੀਂ ਰੱਦ ਕਰ ਦਿੱਤਾ ਹੈ। ਕਈ ਦਿਨਾਂ ਤੋਂ ਇਸ ਪਰਚੇ ਨੂੰ ਲੈ ਕੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਹੋ ਰਹੇ ਨੇ ਤੇ ਵੱਡੀ ਕਾਲ ਵੀ ਦਿੱਤੀ ਗਈ ਸੀ ਕਿ ਤਿੰਨ ਤਰੀਕ ਬਠਿੰਡੇ ਦੇ ਵਿੱਚ ਆਰ ਪਾਰ ਦੀ ਲੜਾਈ ਹੋਵੇਗੀ, ਜਾਂ ਪਰਚਾ ਰੱਦ ਕਰਾਵਾਂਗੇ ਜਾਂ ਫਿਰ ਪੱਕਾ ਮੋਰਚਾ ਲੱਗੇਗਾ। ਤਾਂ ਇਸ ਨੂੰ ਲੈ ਕੇ ਡੀਐਸਪੀ ਜੋ ਰਾਮਪੁਰਾ ਫੂਲ ਨੇ, ਉਹਨਾਂ ਨੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਹਾਂਜੀ ਡੀਐਸਪੀ ਸਾਹਿਬ, ਅੱਜ ਜਿਹੜਾ ਮਨਿੰਦਰ ਸਿੱਧੂ ਦੇ ਖਿਲਾਫ ਮਾਮਲਾ ਸੀਗਾ ਦਰਜ ਹੋਇਆ ਵਾ, ਉਸ ਦੇ ਮਾਮਲੇ ਦੇ ਵਿੱਚ ਅੱਜ ਜਿਹੜੀ ਮੀਟਿੰਗ ਹੋਈ ਹੈ, ਮੀਡੀਆ ਦੇ ਨਾਲ ਜੁੜੀਆਂ ਸ਼ਖਸੀਅਤਾਂ ਤੇ ਪੁਲਿਸ ਪ੍ਰਸ਼ਾਸਨ, ਇਹਦੇ 'ਚ ਕੀ ਨਿਬੜਿਆ ਜੀ?
ਇਹਦੇ ਵਿੱਚ ਜਿਹੜੇ ਕੰਪਲੇਨੈਂਟ ਸੀ ਆਪਣਾ ਰੇਸ਼ਮ ਸਿੰਘ, ਉਹਨੇ ਆਪਣੀ ਕੰਪਲੇਂਟ ਜਿਹੜੀ ਵਾਪਸ ਲੈ ਲਈ ਤੇ ਇਸ ਕਰਕੇ ਅਸੀਂ ਜਿਹੜੀ ਐਫ I R number ਤੇਈ ਥਾਣਾ ਸਿਟੀ ਰਾਮਪੁਰਾ ਦਰਜ ਹੋਈ ਪੱਚੀ ਫਰਵਰੀ ਨੂੰ, ਉਹਨੂੰ ਅਸੀਂ ਕੈਂਸਲ ਕਰ ਰਹੇ ਹਾਂ।
ਅਫੀਸ਼ੀਅਲੀ ਕਦੋਂ ਕੁਐਸ਼ ਹੋ ਸਕਦੀ ਹੈ ਜੀ ਇਹ?
ਇਹ ਅਸੀਂ ਕੱਲ ਤੱਕ ਕੋਰਟ 'ਚ ਦੇ ਦਿਆਂਗੇ, ਉਹ ਬਿਆਨ ਕਰਾ ਕੇ ਉਹਨਾਂ ਦੇ, ਤੇ ਇੱਕ ਦੋ ਦਿਨ ਦੇ ਵਿੱਚ ਇਹ ਬਿਲਕੁਲ ਖਤਮ ਹੋ ਜਾਏਗਾ।
ਠੀਕ ਹੈ।